रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV. ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੇਸ਼ਾਂ ਵਿਦੇਸ਼ਾਂ ਦੀਆਂ ਕੁਝ ਖਾਸ ਖਬਰਾਂ ਦਾ ਬੁਲੇਟਿਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ।
ਟਰੰਪ ਦਾ ਕਮਲਾ ਹੈਰਿਸ ਤੇ ਤਿੱਖਾ ਹਮਲਾ, ਕਿਹਾ ਸ਼ਾਸਨ ਕਰਨ ਦੇ ਯੋਗ ਨਹੀਂ ਕਮਲਾ ਹੈਰਿਸ। ਅੱਤਵਾਦੀਆਂ ਲਈ ਕੇਂਦਰ ਸਰਕਾਰ ਦਾ ਸਾਫ਼ ਸੰਦੇਸ਼, ਜੇਲ੍ਹ 'ਚ ਰਹਿਣਗੇ ਜਾਂ ਫਿਰ ਨਰਕ 'ਚ ਜਾਣਗੇ। ਚੰਨੀ ਨੇ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਵਿੱਚ ਦਿੱਤਾ ਬਿਆਨ, ਜਿਸ ਤੋਂ ਬਾਅਦ ਸਿਆਸਤ ਦੇ ਵਿੱਚ ਆ ਗਿਆ ਭੁਚਾਲ। ਸ਼੍ਰੀ ਗੁਰੂ ਰਾਮਦਾਸ ਹਵਾਈ ਅੱਡੇ ਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦਾ ਮਾਡਲ ਤੇ ਸੁੰਦਰੀਕਰਨ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖੋ, ਆਓ ਜਾਣਦੇ ਹਾਂ ਕੀ ਇਹ ਪੂਰਾ ਮਾਮਲਾ। ਚੰਨੀ ਦੇ ਬਿਆਨ ਤੇ ਸੀਐਮ ਭਗਵੰਤ ਮਾਨ ਨੇ ਕਿਹਾ, ਪੰਜਾਬ 'ਚ ਕਾਨੂੰਨ ਵਿਵਸਥਾ ਸਹੀ ਕਰਨ ਲਈ ਹਰ ਜ਼ਰੂਰੀ ਕੰਮ ਕਰਾਂਗੇ। ਟਰੰਪ ਦਾ ਕਮਲਾ ਹੈਰਿਸ ਤੇ ਤਿੱਖਾ ਹਮਲਾ, ਕਿਹਾ ਸ਼ਾਸਨ ਕਰਨ ਦੇ ਯੋਗ ਨਹੀਂ ਕਮਲਾ ਹੈਰਿਸ। ਵਾਸ਼ਿੰਗਟਨ, ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਅਤੇ ਰਿਪਬਲਿਕਨ ਪਾਰਟੀ ਦੇ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਡੋਨਾਲਡ ਟਰੰਪ ਨੇ ਬੁੱਧਵਾਰ ਨੂੰ ਕਿਹਾ ਕਿ ਉਪ ਰਾਸ਼ਟਰਪਤੀ ਕਮਲਾ ਹੈਰਿਸ ਦੇਸ਼ ਦੇ ਸ਼ਾਸਨ ਕਰਨ ਦੀ ਯੋਗ ਨਹੀਂ ਹੈਗੇ। ਹੈਰਿਸ ਦੇ ਸੰਭਾਵਿਤ ਉਮੀਦਵਾਰ ਬਣਨ ਤੋਂ ਬਾਅਦ ਪਹਿਲੀ ਵਾਰ ਆਪਣੀ ਚੋਣ ਰੈਲੀ ਨੂੰ ਸੰਬੋਧਿਤ ਕਰਦੇ ਹੋਏ ਟਰੰਪ ਨੇ ਆਪਣੇ ਡੈਮੋਕ੍ਰੇਟਿਕ ਵਿਰੋਧੀ ਤੇ ਇਹ ਤਿੱਖਾ ਹਮਲਾ ਕੀਤਾ ਹੈ ਤੇ ਰਾਸ਼ਟਰਪਤੀ ਜੋ ਬਾਈਡਨ 81 ਸਾਲ ਦੀ ਉਮਰ ਨੇ ਕਮਲਾ ਹੈਰਿਸ ਦੇ ਨਾਮ ਤੇ ਸਮਰਥਨ ਤਾਂ ਕੀਤਾ ਸੀ, ਪਰ ਜਦੋਂ ਉਹਨੇ ਪਿਛਲੇ ਹਫ਼ਤੇ ਰਾਸ਼ਟਰਪਤੀ ਚੋਣ ਦੀ ਦੌੜ ਤੋਂ ਆਪਣਾ ਨਾਮ ਵਾਪਸ ਲੈ ਲਿਆ ਸੀ। ਕਮਲਾ ਹੈਰਿਸ 59 ਸਾਲ ਦੀ ਉਮਰ ਹੈਗੀ ਆ ਤੇ ਹੁਣ ਸੰਭਾਵੀ ਡੈਮੋਕ੍ਰੇਟਿਕ ਉਮੀਦਵਾਰ ਹਨ ਅਤੇ ਅਗਸਤ ਵਿੱਚ ਹੋਣ ਵਾਲੀ ਡੈਮੋਕ੍ਰੇਟਿਕ ਨੈਸ਼ਨਲ ਕਨਵੈਨਸ਼ਨ ਵਿੱਚ ਪਾਰਟੀ ਦੇ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਦਾ ਅਧਿਕਾਰਤ ਤੌਰ ਤੇ ਐਲਾਨ ਕੀਤਾ ਜਾਵੇਗਾ। ਟਰੰਪ ਨੇ ਕਿਹਾ ਕਿ ਕਮਲਾ ਹੈਰਿਸ ਜਿਹੜੇ ਹੈਗੇ ਅਮਰੀਕੀ ਇਤਿਹਾਸ ਵਿੱਚ ਸਭ ਤੋਂ ਉਦਾਰਵਾਦੀ ਚੁਣੀ ਗਈ ਸਿਆਸਤਦਾਨ ਹੈ। ਉਹ ਇੱਕ ਅਤ ਉਦਾਰਵਾਦੀ ਸਿਆਸਤਦਾਨ ਹੈ। ਉਹ ਬਰਨੀ ਸੈਂਡਰਜ਼ ਤੋਂ ਵੀ ਵੱਧ ਉਦਾਰਵਾਦੀ ਹੈ ਅਤੇ ਸਾਬਕਾ ਰਾਸ਼ਟਰਪਤੀ ਨੇ ਦੋਸ਼ ਲਾਇਆ ਕਿ ਜੋ ਉਹ ਕਦੇ ਵੀ ਸੱਤਾ ਵਿੱਚ ਆਉਂਦੀ ਹੈ ਤਾਂ ਉਹ ਇਸ ਦੇਸ਼ ਦਾ ਬਹੁਤ ਹੀ ਜਲਦੀ ਜਿਹੜਾ ਕਾਫੀ ਕੁਝ ਨੁਕਸਾਨ ਕਰ ਦੇਵੇਗੀ। ਅਸੀਂ ਅਜਿਹਾ ਨਹੀਂ ਹੋਣ ਦੇਵਾਂਗੇ। ਉਹਨਾਂ ਅੱਗੇ ਕਿਹਾ ਕਿ ਕਮਲਾ ਹੈਰਿਸ ਇੱਕ ਸਰਹੱਦੀ ਮੁਖੀ ਹੈ ਅਤੇ ਉਹ ਕਦੇ ਵੀ ਸਰਹੱਦ ਤੇ ਨਹੀਂ ਗਏ। ਟਰੰਪ ਨੇ ਕਿਹਾ ਕਿ ਜੇਕਰ ਕਮਲਾ ਹੈਰਿਸ ਨਾਲ ਜੋ ਬਾਈਡਨ ਦੀ ਮਾਨਸਿਕਤਾ ਅਸਮਰਥਤਾ ਬਾਰੇ ਇੰਨੀ ਬੇਸ਼ਰਮੀ ਨਾਲ ਝੂਠ ਬੋਲ ਸਕਦੀ ਹੈ, ਤਾਂ ਉਹ ਤੁਹਾਡੇ ਨਾਲ ਕਿਸੇ ਵੀ ਚੀਜ਼ ਬਾਰੇ ਝੂਠ ਬੋਲ ਸਕਦੀ ਹੈ। ਉਹਨਾਂ ਤੇ ਕਦੇ ਵੀ ਭਰੋਸਾ ਨਹੀਂ ਕੀਤਾ ਜਾ ਸਕਦਾ। ਧੋਖੇਬਾਜ਼ ਜੋ ਨੇ ਵਾਂਗ ਕਮਲਾ ਹੈਰਿਸ ਦੀ ਅਗਵਾਈ ਕਰਨ ਲਈ ਅਯੋਗ ਹੈ। ਉਹ ਇੱਕ ਸਾਲ ਵਿੱਚ ਸਾਡੇ ਦੇਸ਼ ਨੂੰ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ ਪਹੁੰਚਾ ਦੇਣਗੇ। ਇਸ ਲਈ ਨਵੰਬਰ ਵਿੱਚ ਅਮਰੀਕਾ ਲੋਕ ਜਿਹੜੇ ਹੈਗੇ ਨੇ ਅਮਰੀਕਾ ਦੇ, ਉਹ ਉਸ ਨੂੰ ਕਹਿਣਗੇ ਕਿ ਬਹੁਤ ਹੋ ਗਿਆ ਕਮਲਾ, ਹੁਣ ਉਹ ਤੁਹਾਡਾ ਧੰਨਵਾਦ, ਤੁਸੀਂ ਬਹੁਤ ਮਾੜਾ ਕੰਮ ਕੀਤਾ, ਤੁਸੀਂ ਜੋ ਵੀ ਕੀਤਾ, ਤੁਹਾਡੇ ਪ੍ਰਦਰਸ਼ਨ ਬਹੁਤ ਮਾੜਾ ਰਿਹਾ, ਤੁਸੀਂ ਇੱਕ ਅਤ ਉਦਾਰਵਾਦੀ ਹੈ ਅਤੇ ਤੁਹਾਨੂੰ ਇੱਥੇ ਨਹੀਂ ਚਾਹੁੰਦਾ ਕੋਈ, ਅਸੀਂ ਤੁਹਾਨੂੰ ਕਿਤੇ ਨਹੀਂ ਚਾਹੁੰਦੇ ਕਮਲਾ, ਤੈਨੂੰ ਅਸੀਂ ਜਿਹੜਾ ਹੈਗਾ ਰਾਸ਼ਟਰਪਤੀ ਨਹੀਂ ਬਣਨ ਦੇਵਾਂਗੇ। ਇਹ ਕਹਿਣਾ ਹੈਗਾ ਆ ਉੱਥੋਂ ਦੇ ਜਿਹੜੇ ਹੈਗੇ ਸਾਬਕਾ ਰਾਸ਼ਟਰਪਤੀ। ਅੱਤਵਾਦੀਆਂ ਲਈ ਕੇਂਦਰ ਸਰਕਾਰ ਦਾ ਸਾਫ਼ ਸੰਦੇਸ਼, ਜਾਂ ਤਾਂ ਜੇਲ੍ਹ ਵਿੱਚ ਰਹਿਣਗੇ ਕਿ ਜਾਂ ਜਾਣਗੇ ਨਰਕ। ਜੀ ਹਾਂ, ਨਵੀਂ ਦਿੱਲੀ ਵਿੱਚ ਕਸ਼ਮੀਰ ਸਮੇਤ ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਸਰਕਾਰ ਨੇ ਬੁੱਧਵਾਰ ਕਿਹਾ ਕਿ ਉਸ ਦੀ ਨੀਤੀ ਅੱਤਵਾਦ ਨੂੰ ਬਰਦਾਸ਼ਤ ਨਾ ਕਰਨ ਦੀ ਹੈ ਅਤੇ ਅੱਤਵਾਦੀਆਂ ਜਾਂ ਤਾਂ ਜੇਲ੍ਹਾਂ ਦੇ ਵਿੱਚ ਰਹਿਣਗੇ ਕਿ ਜਾਂ ਫਿਰ ਇਹ ਨਰਕ ਦੇ ਵਿੱਚ ਰਹਿਣਗੇ। ਗ੍ਰਹਿ ਰਾਜ ਮੰਤਰੀ ਨਿਤਿਆਨੰਦ ਰਾਏ ਨੇ ਰਾਜ ਸਭਾ 'ਚ ਪ੍ਰਸ਼ਨ ਕਾਲ ਦੌਰਾਨ ਇਹ ਵੀ ਦੱਸਿਆ ਕਿ ਵਿਸ਼ੇਸ਼ ਦਰਜਾ ਦੇਣ ਵਾਲੀ ਧਾਰਾ 307 ਅਗਸਤ 2019 ਵਿੱਚ ਹਟਾਉਣ ਤੋਂ ਬਾਅਦ ਜੰਮੂ ਕਸ਼ਮੀਰ 'ਚ ਭਾਰਤੀ ਫੌਜ ਨੇ 900 ਤੋਂ ਵੱਧ ਅੱਤਵਾਦੀਆਂ ਨੂੰ ਮਾਰ ਦਿੱਤਾ ਹੈ। ਉਹਨਾਂ ਕਿਹਾ ਕਿ 2004 ਤੋਂ ਲੈ ਕੇ 2024 ਦੇ ਦਰਮਿਆਨ ਅੱਤਵਾਦੀ ਘਟਨਾਵਾਂ ਦੀ ਗਿਣਤੀ 7217 ਸੀ, ਜਦ ਕਿ 2014 ਤੋਂ ਜਦੋਂ ਤੋਂ ਸਾਡੀ ਸਰਕਾਰ ਆਈ ਹੈ ਕਿ ਜੁਲਾਈ 2024 ਤੱਕ ਅਜਿਹੀਆਂ 2259 ਘਟਨਾਵਾਂ ਵਾਪਰੀਆਂ, ਜੋ ਕਿ ਨਹੀਂ ਹੋਣੀਆਂ ਚਾਹੀਦੀਆਂ ਸੀ। ਇਸ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਰਾਏ ਨੇ ਅੱਗੋਂ ਕਿਹਾ ਕਿ 2004 ਤੋਂ ਲੈ ਕੇ 2014 ਤੱਕ ਅੱਤਵਾਦੀ ਘਟਨਾਵਾਂ ਜਿਹੜੀਆਂ ਹਮਲੇ ਹੋਏ, ਉਹਨਾਂ ਜਾਨ ਗਵਾਉਣ ਵਾਲਿਆਂ ਦੀ, ਸੁਰੱਖਿਆ ਬਲਾਂ ਅਤੇ ਨਾਗਰਿਕਾਂ ਦੀ ਗਿਣਤੀ ਦੇ ਵਿੱਚ 2829 ਸੀ, ਪਰ ਜੋ ਕਿ 10 ਸਾਲਾਂ 'ਚ 67% ਘਟ ਕੇ ਲਗਭਗ 941 ਰਹਿ ਗਈ ਹੈ। ਉਹਨਾਂ ਅੱਗੇ ਕਿਹਾ ਕਿ ਅੱਜ ਜੰਮੂ ਕਸ਼ਮੀਰ ਵਿੱਚ ਅਨੁਕੂਲ ਮਾਹੌਲ ਹੈ, ਸਕੂਲ ਕਾਲਜ ਖੁੱਲ੍ਹ ਰਹੇ ਨੇ ਅਤੇ ਕਾਰੋਬਾਰ ਵੱਧ ਰਿਹਾ ਹੈਗਾ ਹੈ ਅਤੇ ਬੁਨਿਆਦੀ ਢਾਂਚਾ ਵਿਕਸਿਤ ਕੀਤਾ ਜਾ ਰਿਹਾ ਹੈਗਾ। ਇਹ ਕਿਹਾ ਹੈ ਸਰਕਾਰ ਵੱਲੋਂ ਇੱਕ ਸੈਸ਼ਨ ਦੌਰਾਨ। ਹੁਣ ਉਹਨਾਂ ਸਾਫ਼ ਸਿੱਧੇ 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 ਸਪਸ਼ਟਾਂ ਦੇ ਵਿੱਚ ਇੰਨੀ ਗੱਲ ਆਖ ਦਿੱਤੀ ਗਈ ਆ, ਜਾਂ ਤਾਂ ਅੱਤਵਾਦੀ ਜਾਣਗੇ ਨਰਕਾਂ ਦੇ ਵਿੱਚ ਕਿ ਜਾਂ ਫਿਰ ਰਹਿਣਗੇ ਉਹ ਜੇਲ੍ਹਾਂ ਦੇ ਵਿੱਚ। ਕਿਸਾਨਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉੱਤੇ ਸਿੱਧਾ ਨਿਸ਼ਾਨਾ ਸਾਧਿਆ ਗਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਰੂਸ ਅਤੇ ਯੂਕਰੇਨ ਦੀ ਜੋ ਵਿਸ਼ਵ ਯੁੱਧ ਜਿਹੜਾ ਹੈਗਾ ਸੀ ਹੋਇਆ ਆ, ਉਹਦੇ ਵਰਗੇ ਹਾਲਾਤ ਜਿਹੜੇ ਉਹ ਨਾ ਬਣ ਜਾਣ ਸਾਡੇ ਵਿੱਚ, ਤੁਸੀਂ ਕਿਸਾਨਾਂ ਦਾ ਮਸਲਾ ਹੈਗਾ ਤੁਰੰਤ ਹੱਲ ਕੀਤਾ ਜਾਵੇ। ਕਿ ਨਾਲ ਦੇ ਨਾਲ ਇੰਨੀ ਗੱਲ ਵੀ ਆਖੀ ਆ ਕਿ ਇੱਕ ਸਵਾਲ ਦਾ ਜਵਾਬ ਦਿੰਦੇ ਉਹਨਾਂ ਕਿਹਾ ਕਿ ਅੰਮ੍ਰਿਤਪਾਲ ਸਿੰਘ ਕਿਸੇ ਇੱਕ ਸੰਸਦ ਮੈਂਬਰ ਦੇ ਕਰਕੇ ਮੈਂ ਦੂਜੇ ਸੰਸਦ ਮੈਂਬਰਾਂ ਨੂੰ ਨਾਰਾਜ਼ ਨਹੀਂ ਕਰ ਸਕਦਾ, ਮੈਂ ਸਭ ਦਾ ਸਾਂਝਾ ਮੁੱਖ ਮੰਤਰੀ ਹੈਗਾ ਏ ਕਿ ਪੰਜਾਬ ਦੇ ਹਿੱਤ ਲਈ ਜੋ ਸਹੀ ਜਿਹੜਾ ਹੋਏਗਾ ਉਹ ਕਰਨਾ ਮੇਰੇ ਲਈ ਜ਼ਰੂਰੀ ਉਹ ਹੁੰਦਾ ਹੈਗਾ ਆ। ਇਹ ਗੱਲ ਉਦੋਂ ਹੋਈ ਆ ਜਦੋਂ ਲੋਕਾਂ ਵੱਲੋਂ ਸਵਾਲ ਪੁੱਛਿਆ ਗਿਆ ਕਿ ਤੁਸੀਂ ਕਿਉਂ ਨਹੀਂ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਬਾਰੇ ਗੱਲ ਕਰਦੇ, ਕਿਉਂਕਿ ਬੀਤੇ ਰਾਤ ਦਿਨੀ ਜਿਹੜਾ ਹੈਗਾ ਆ ਉਹ ਚਰਨਜੀਤ ਸਿੰਘ ਚੰਨੀ ਵੱਲੋਂ ਇੱਕ ਵੱਡਾ ਜਿਹੜਾ ਹੈਗਾ ਆ ਉਹ ਐਲਾਨ ਕੀਤਾ ਗਿਆ ਹੈਗਾ ਆ ਤੇ ਕਾਫੀ ਸੰਸਦ ਦੇ ਵਿੱਚ ਗੱਲ ਕੀਤੀ ਗਈ ਹੈਗੀ ਆ, ਜਿਸ ਤੋਂ ਬਾਅਦ ਕਾਫੀ ਸਿਆਸਤ ਭਖ ਚੁੱਕੀ ਹੈਗੀ ਸੀ। ਲੇਕਿਨ ਇਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਵੱਲੋਂ, ਉਹਨਾਂ ਨੇ ਕਿਸਾਨਾਂ ਵੱਲੋਂ ਵੀ ਕਾਫੀ ਕੁਝ ਦੱਸਿਆ ਗਿਆ ਆ ਔਰ ਨਾਲ ਦੇ ਨਾਲ ਜਿਹੜਾ ਅੰਮ੍ਰਿਤਪਾਲ ਵੱਲੋਂ ਵੀ ਇੰਨੀ ਗੱਲ ਆਖੀ ਕਿ ਦੇਸ਼ ਦੀ ਸੁਰੱਖਿਆ ਵਾਸਤੇ ਜੋ ਵੀ ਕਰਨਾ ਜ਼ਰੂਰੀ ਹੋਏਗਾ ਅਸੀਂ ਉਹ ਕਰਾਂਗੇ। ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਰਾਜਾ ਸਾਂਸੀ, ਜੋ ਕਿ ਅੰਮ੍ਰਿਤਸਰ ਦੇ ਨੇੜੇ ਹੈਗਾ ਆ, ਉੱਥੇ ਸ਼੍ਰੀ ਦਰਬਾਰ ਸਾਹਿਬ ਦਾ ਹੈਗਾ ਆ ਪਾਵਨ ਮਾਡਲ ਜਿਹੜਾ ਹੈਗਾ ਆ ਰੂਬਰੂ ਉਹ ਜਿਹੜਾ ਹੈਗਾ ਉੱਥੇ ਸੁਸ਼ੋਭਿਤ ਕਰ ਦਿੱਤਾ ਗਿਆ ਹੈਗਾ ਹੈ, ਜਿਹਦੀਆਂ ਤਾਜ਼ੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਹੈਗੇ ਆ ਕਿ ਸ਼੍ਰੋਮਣੀ ਕਮੇਟੀ ਮੈਂਬਰ ਵੀ ਉੱਥੇ ਪਹੁੰਚ ਕੇ ਮਾਡਲ ਨੂੰ ਦੇਖ ਕੇ ਤੇ ਬਾਗੋ ਬਾਗ ਹੁੰਦੇ ਪਏ ਨੇ, ਕਿਉਂਕਿ ਬਹੁਤ ਹੀ ਸੋਹਣਾ ਜਿਹੜਾ ਹੈਗਾ ਸਵਰਨ ਦਾ ਮਾਡਲ ਜਿਹੜਾ ਹੈਗਾ ਆ ਉੱਥੇ ਬਣਾ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਦੇਸ਼ ਦਾ ਜਿਹੜਾ ਮੰਨਿਆ ਪਰਮੰਨਿਆ ਹਵਾਈ ਅੱਡਾ ਹੈਗਾ, ਇੱਥੋਂ ਹੀ ਦੇਸ਼ਾਂ ਵਿਦੇਸ਼ਾਂ ਦੀ ਫਲਾਈਟਾਂ ਜਿਹੜੀ ਸਿੱਧੀਆਂ ਜਾਂਦੀਆਂ, ਚਾਹੇ ਅਮਰੀਕਾ ਹੋ, ਕੈਨੇਡਾ ਹੋ, ਦਿੱਲੀ ਵਗੈਰਾ ਹੋ, ਕਿਉਂਕਿ ਅੰਮ੍ਰਿਤਸਰ ਇੱਕ ਵੱਡਾ ਸਾਰਾ ਜਿਹੜਾ ਹੈਗਾ ਆ ਉਹ ਬਣ ਚੁੱਕਾ ਹੈਗਾ ਹਵਾਈ ਅੱਡਾ ਰਾਜਾ ਸਾਂਸੀ, ਜਿੱਥੋਂ ਇਹ ਸਾਰੀ ਦੇਸ਼ ਦੁਨੀਆ ਦੇ ਵਿੱਚ ਜਿਹੜੀ ਫਲਾਈਟਾਂ ਜਾਂਦੀਆਂ ਕਿ ਉੱਥੇ ਹੁਣ ਸ਼੍ਰੀ ਹਰਮੰਦਰ ਸਾਹਿਬ ਦਾ ਜਿਹੜਾ ਹੈਗਾ ਮਾਡਲ ਜਿਹੜਾ ਹੈਗਾ ਆ ਉਹ ਸੁਸ਼ੋਭਿਤ ਕਰ ਦਿੱਤਾ ਗਿਆ ਹੈਗਾ ਆ, ਜਿਹਨੂੰ ਦੇਖ ਕੇ ਹਰੇਕ ਕਿਸੇ ਦੇ ਮਨ ਦੇ ਵਿੱਚ ਤਾਂ ਸ਼ਰਧਾ ਭਾਵਨਾ ਹੋਰ ਜ਼ਿਆਦਾ ਵੱਧ ਚੁੱਕੀ ਹੈਗੀ ਆ, ਕਿਉਂਕਿ ਬਹੁਤ ਹੀ ਸੋਹਣਾ ਔਰ ਖੂਬਸੂਰਤ ਮਾਡਲ ਜਿਹੜਾ ਹੈਗਾ ਆ ਰਾਜਾ ਸਾਂਸੀ ਹਵਾਈ ਅੱਡੇ ਦੇ ਵਿੱਚ ਰੱਖਿਆ ਗਿਆ ਹੈਗਾ ਆ। ਆਓ ਤੁਹਾਨੂੰ ਦਿਖਾਉਂਦੇ ਆ ਕੀ ਕਹਿਣਾ ਆ ਉੱਥੋਂ ਦੇ ਜਿਹੜੇ ਨੁਮਾਇੰਦੇ ਹੈਗਾ, ਜੇ ਉਹ ਜਿਹੜੇ ਕਿ ਸ਼੍ਰੋਮਣੀ ਕਮੇਟੀ ਮੈਂਬਰ ਹੈਗੇ ਆ, ਉਹ ਨਾਲ ਦੇ ਨਾਲ ਦਰਸ਼ਨ ਕਰਾਉਂਦੇ ਆ ਕਿ ਰਾਜਾ ਸਾਂਸੀ ਹਵਾਈ ਅੱਡੇ ਅੰਮ੍ਰਿਤਸਰ ਦੇ ਵਿੱਚ ਪਾਵਨ ਜਿਹੜਾ ਹੈਗਾ ਆ ਉਹ ਸ੍ਰੀ ਦਰਬਾਰ ਸਾਹਿਬ ਦਾ ਰੂਬਰੂ ਮਾਡਲ ਦੇ ਦਰਸ਼ਨ ਤੁਹਾਨੂੰ ਕਰਵਾਉਂਦੇ।
ਯਾਤਰੂਆਂ ਦੀ ਆਮਦ ਤੇ ਯਾਤਰੂਆਂ ਦੇ ਆਉਣ ਦੀ ਗਿਣਤੀ ਨੂੰ ਮੱਦੇਨਜ਼ਰ ਰੱਖਦਿਆਂ ਸਰਕਾਰ ਨੇ ਵੱਡੇ ਪੱਧਰ ਤੇ ਇਹਨੂੰ ਐਕਸਪੈਂਡ ਕੀਤਾ, ਰਨਵੇ ਵੀ ਵੱਡਾ ਕੀਤਾ ਔਰ ਹੁਣ ਜਿਹੜੀ ਇਹਦਾ ਵਾਧਾ ਹੋ ਰਿਹਾ, ਜਿਵੇਂ ਡਾਇਰੈਕਟਰ ਏਅਰਪੋਰਟ ਅਥਾਰਟੀ ਸਾਹਿਬ ਨੇ ਦੱਸਿਆ ਕਿ ਯਾਤਰੂਆਂ ਦੀ ਆਮਦ ਕਰਕੇ ਲੋੜ ਨੂੰ ਮੁੱਖ ਰੱਖਦਿਆਂ ਜਿਹੜੇ ਕਾਊਂਟਰ ਨੇ ਡਿਪਾਰਚਰ ਰਹੇ, ਉਹਦਾ ਕਾਊਂਟਰਾਂ ਦੀ ਗਿਣਤੀ ਵਧਾ ਰਹੇ ਆ। ਉਹਦੇ ਵਾਸਤੇ ਥੋੜ੍ਹੀ ਜਗ੍ਹਾ ਦੀ ਜ਼ਰੂਰਤ ਸੀ ਹੋਰ, ਤੇ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਮਾਡਲ ਜਿਹੜਾ ਸਥਾਪਿਤ ਹੋਇਆ ਸੀ ਪਿਛਲੇ ਸਮੇਂ ਦੇ ਵਿੱਚ, ਉਹਨੂੰ ਥੋੜ੍ਹਾ ਜਿਹਾ ਅੱਗੇ ਇਹਦੇ ਸੁੰਦਰੀਕਰਨ ਵਾਸਤੇ ਤੇ ਇਹਨੂੰ ਸ਼ਿਫਟ ਕਰਨ ਵਾਸਤੇ ਅੱਜ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਅਰਦਾਸ ਕੀਤੀ ਹੈ। ਸਾਰੇ ਜਿਹੜੇ ਆਪਣਾ ਮਰਿਆਦਾ ਉਹ ਸੰਪੂਰਨ ਹੋਈ ਹੈ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਏਅਰਪੋਰਟ ਅਥਾਰਟੀ, CISF ਦੇ ਕਮਾਂਡੈਂਟ, ਉਹਨਾਂ ਦਾ ਸਮੁੱਚਾ ਸਟਾਫ, ਏਅਰਪੋਰਟ ਅਥਾਰਟੀ ਦਾ ਸਮੁੱਚਾ ਸਟਾਫ ਜਿਹੜਾ ਬਹੁਤ ਜ਼ਿਆਦਾ ਕੋਆਪਰੇਟਿਵ ਹੈ, ਬਹੁਤ ਜ਼ਿਆਦਾ ਪਿਆਰ ਮਿਲਾਪ ਵਾਲੇ ਆ ਔਰ ਅੱਜ ਤੱਕ ਕੋਈ ਵੀ ਏਅਰਪੋਰਟ ਦੇ ਸੰਬੰਧ ਵਿੱਚ ਜਿਹੜੇ
ਜੀ ਚੰਨੀ ਨੇ ਅੰਮ੍ਰਿਤਪਾਲ ਸਿੰਘ ਦੀ ਹਮਾਇਤ 'ਚ ਦਿੱਤਾ ਵੱਡਾ ਬਿਆਨ। ਸੰਸਦ ਮੈਂਬਰ ਚਰਨਜੀਤ ਸਿੰਘ ਨੇ ਕਿਹਾ ਕਿ ਭਾਜਪਾ ਐਮਰਜੈਂਸੀ ਦੇ ਦੋਸ਼ ਲਾਉਂਦੀ ਹੈ, ਪਰ ਦੇਸ਼ 'ਚ ਅਣਐਲਾਨੀ ਐਮਰਜੈਂਸੀ ਲਾਗੂ ਹੈ, ਜਦੋਂ ਇੱਕ ਚੁਣੇ ਹੋਏ ਸੰਸਦ ਮੈਂਬਰ ਤੇ NSA ਲਾ ਕੇ ਉਹਨਾਂ ਨੂੰ ਜੇਲ੍ਹ ਵਿੱਚ ਰੱਖਿਆ ਹੋਇਆ ਹੈ ਅਤੇ ਆਪਦੇ ਖੇਤਰ 'ਚ ਲੋਕਾਂ ਦੀ ਨੁਮਾਇੰਦਗੀ ਵੀ ਨਹੀਂ ਕਰ ਪਾ ਰਿਹਾ ਇਹ ਕੈਂਡੀਡੇਟ। ਤੁਹਾਨੂੰ ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਦੇ ਇਹ ਬਿਆਨ ਵੀਰਵਾਰ 25 ਜੁਲਾਈ 2024 ਨੂੰ ਦਿੱਤਾ ਗਿਆ ਸੀ, ਜਦੋਂ ਸੰਸਦ ਦਾ ਬਜਟ ਸੈਸ਼ਨ ਚੱਲ ਰਿਹਾ ਸੀ। ਇਸ ਦੌਰਾਨ ਮੌਕਾ ਮਿਲਣ ਤੇ ਕਾਂਗਰਸੀ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਕੇਂਦਰ ਸਰਕਾਰ ਕੋਲ ਇਹ ਸਵਾਲ ਚੁੱਕਿਆ, ਪਰ ਕਾਂਗਰਸੀ ਸੰਸਦ ਮੈਂਬਰ ਸ਼ਾਇਦ ਇਹ ਭੁੱਲ ਗਏ ਸੀ ਕਿ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੋਣ ਦੇ ਵੱਡੇ ਜਿਹੜੇ ਕਾਰਨ ਹੈਗੇ ਸੀ। ਇਸ ਲਈ ਜਿਹੜਾ ਚਰਨਜੀਤ ਚੰਨੀ ਵੱਲੋਂ ਜਿਹੜਾ ਹੈਗਾ ਬਿਆਨ ਦਿੱਤਾ ਗਿਆ ਹੈਗਾ ਆ, ਇਹ ਕਿਤੇ ਨਾ ਕਿਤੇ ਹੁਣ ਕਾਫੀ ਜਿਹੜਾ ਚਰਚਾ ਦਾ ਵਿਸ਼ਾ ਬਣਦਾ ਹੋਇਆ ਨਜ਼ਰ ਆਉਂਦਾ ਪਿਆ ਹੈਗਾ, ਜੋ ਕਾਂਗਰਸ ਦੀ ਅਗਵਾਈ ਵਾਲੇ ਇੰਡੀਆ ਗੱਠਜੋੜ ਦਾ ਹਿੱਸਾ ਹੈਗਾ ਆ। ਹਾਲਾਂਕਿ ਰਵਨੀਤ ਬਿੱਟੂ ਨੇ ਸੰਸਦ ਵਿੱਚ ਚਰਨਜੀਤ ਸਿੰਘ ਚੰਨੀ ਦੇ ਸਵਾਲਾਂ ਦਾ ਜਵਾਬ ਦਿੰਦੇ ਹੋਏ ਬਹੁਤ ਕੁਝ ਕਿਹਾ ਹੈਗਾ ਹੈ। ਕੀ ਕਿਹਾ ਹੈ, ਆਓ ਜਾਣਦੇ ਹਾਂ, ਲੇਕਿਨ ਕਿਤੇ ਨਾ ਕਿਤੇ ਚਰਨਜੀਤ ਚੰਨੀ ਦੇ ਇਸ ਬਿਆਨ ਤੇ ਸਿਆਸਤ ਜਿਹੜੀ ਹੈਗੀ ਉਹ ਗਰਮਾ ਚੁੱਕੀ ਹੈਗੀ ਹੈ।
इमरजेंसी ये भी है कि 20 लाख लोगों द्वारा, 20 लाख लोगों द्वारा पंजाब में मेंबर पार्लियामेंट चुना गया और वो NSA लगाकर अंदर रखा हुआ है। फ्रीडम ऑफ स्पीच, उसकी कॉन्स्टिट्यूएंसी के लोगों की बात यहां नहीं रख पा रहे, ये भी इमरजेंसी है।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That
Pandit Kalidas is a master of astrology who is helping people get a better life. His services are Get Your Ex Love Back, Black Magic Removal and Evil Spirit Removal, Psychic Reading, Spiritual Healing, Vashikaran Specialist, Family Problem Solutions, Negative Energy Removal, Job and Business Problems, Health Problems and Astrology and Horoscope readings are his areas of expertise where he is able to suggest accurate remedies to solve the issues. You can get in touch with him at 1-510-850-6385.